ਬਾਈ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਵਾਈਫਾਈ ਦਾ ਬਿੱਲ ਲੈਣ ਆਇਆ ਮੈਂ।
ਨਹੀਂ ਜੀ, ਆਪਣੇ ਤਾਂ ਧੱਕਾ ਹੈ ਜੀ।
ਕਿਉਂ ਜੀ?
ਨਹੀਂ, ਆਪਣੇ ਨਹੀਂ ਵਾਈਫਾਈ।
ਬਾਈ ਜੀ, ਪਿੰਡ ਦੇ ਵਿੱਚ ਤੁਹਾਡੇ ਹੈ ਵਾਈਫਾਈ।
ਸਾਡੇ ਆਈ ਆ? ਚਲੋ ਮੈਂ ਦੇਖ ਕੇ ਆਉਣਾ ਜੀ, ਫਿਰ ਐਵੇਂ ਧੱਕੇ ਨਾਲ ਕਿਤੇ ਬਿੱਲ ਲੈ ਜੂ।
ਹਾਂਜੀ, ਹਾਂਜੀ।
ਮੈਂ ਹੁਣੇ ਦੇਖ ਕੇ ਆਇਆ।
ਹਾਂ, ਆਹੋ ਆਹੋ, ਦੇਖ ਕੇ।
ਯਾਰ, ਮੈਨੂੰ ਤਾਂ ਕਿਤੇ ਦਿਖਦੀ ਨਹੀਂ।
ਕਰਦਾ ਕੀ ਫਿਰਦਾ ਹੈਂ?
ਵੀਰੇ, ਮੈਂ ਸਾਰਾ ਘਰ ਫਰੋਲ ਲਿਆ।
ਹਾਂ।
ਤੁਹਾਡੀ ਵਾਈਫ ਸਾਡੇ ਘਰੇ ਨਹੀਂ ਆਈ, ਕਿਸੇ ਹੋਰ ਦੇ ਨਾਲ ਨਿਕਲ ਗਈ।
ਓਏ ਫੁੰਜੜਾ, ਵਾਈਫ ਘਰ ਵਾਲੀ ਨਹੀਂ ਇਹ।
ਹਾਂ।
ਉਹ ਵਾਈਫਾਈ ਜਿਹੜਾ ਤੁਹਾਡੇ ਮੈਂ ਲਾ ਕੇ ਆਇਆ, ਇੱਧਰ ਚੱਲ ਹੋਰ ਹੀ ਪਤੰਦਰ। ਉਰੇ ਆ। ਆ ਕੀ ਤੇਰਾ ਮਾਸੜ ਆ ਕੀ ਹੈ?
ਕੀ ਆ ਇਹ?
ਇਹ ਕਾਪੀ ਹੈਗੀ ਆ? ਆ ਕਾਪੀ ਇਹ W I F I, ਆ ਕੀ ਹੈ?
ਇਹ ਬੀਫੀ।
ਵੀ ਫਿਰ ਇਹ ਵਾਈਫਾਈ ਹੁੰਦਾ ਤੇਰਾ ਮਾਸੜ ਇਹ। ਠੀਕ।